ਇਸ ਵਾਰ ਲੋਕ ਸਭਾ ਹਲਕਾ ਬਠਿੰਡਾ ਵਿਖੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਅਲੱਗ-ਅਲੱਗ ਇਲੈਕਸ਼ਨ ਲੜ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਇਲੈਕਸ਼ਨ ਲੜ ਰਹੇ ਨੇ। ਪਰਮਪਾਲ ਕੌਰ ਸਿੱਧੂ ਬੀਜੇਪੀ ਦੇ ਉਮੀਦਵਾਰ ਨੇ। ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਆਗੂ ਜੀਤ ਮੋਹਿੰਦਰ ਸਿੰਘ ਸਿੱਧੂ ਵੀ ਕਾਂਗਰਸ ਵੱਲੋਂ ਉਮੀਦਵਾਰ ਨੇ ਇੱਥੋਂ, ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਅਤੇ ਵਿਧਾਨ ਸਭਾ 'ਚ ਪਹੁੰਚੇ, ਉਹ ਇਲੈਕਸ਼ਨ ਲੜ ਰਹੇ ਨੇ। ਸੋ ਆਪਾਂ ਇਹਨਾਂ ਦੇ ਵਿਚਾਰ ਜਾਣਦੇ ਹਾਂ ਕਿ ਵੀ ਕਿਹੜੇ-ਕਿਹੜੇ ਮੁੱਦੇ ਹਾਵੀ ਨੇ ਲੋਕ ਸਭਾ ਹਲਕਾ ਬਠਿੰਡਾ ਵਿਖੇ, ਵਿਧਾਨ ਸਭਾ ਹਲਕਾ ਬਠਿੰਡਾ ਸ਼ਹਿਰੀ ਵਿਖੇ, ਤੇ ਕਿਹੜੀ ਪਾਰਟੀ ਨੂੰ ਕਿਸ ਤਰੀਕੇ ਨਾਲ ਵੋਟ ਮਿਲ, ਕਿੰਨੇ ਕੁ ਵੋਟ ਮਿਲਣੇ ਚਾਹੀਦੇ ਆ, ਕਿਹੜੀ ਪਾਰਟੀ ਨੂੰ ਜਿੱਤ ਪ੍ਰਾਪਤ ਹੋਣੀ ਚਾਹੀਦੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਨੇ, ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਸੰਜੇ ਜਿੰਦਲ ਬੋਬੀ ਜੀ। ਹਾਂਜੀ ਬੋਬੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਨੂੰ ਕੀ ਲੱਗਦਾ ਹੈ
ਤੁਸੀਂ ਕੀ ਸਾਨੂੰ ਤਾਂ ਕੀ ਲੱਗਣ ਵਾਲਾ, ਅਸੀਂ ਤਾਂ ਕਾਂਗਰਸ ਦੀ ਸਿਪਾਹੀ ਹੈ, ਕਾਂਗਰਸ ਦੇ ਨਾਲ ਖੜੇ ਹੈ, ਕਾਂਗਰਸ ਦੀ ਹੀ ਆਵਾਜ਼ ਕਰਾਂਗੇ, ਕਾਂਗਰਸ ਦੀ ਹੀ ਗੱਲ ਕਰਾਂਗੇ। ਜੋ ਲੋਕ ਇਹਨਾਂ ਪਾਰਟੀਆਂ ਤੋਂ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਤੇ ਝੂਠ ਦੀ ਰਾਜਨੀਤੀ ਕਰਕੇ ਇਹਨਾਂ ਨੇ ਜੋ ਗੰਦ ਪਾਇਆ ਸੀ ਉਹ ਅੱਜ ਜੱਗ ਜ਼ਾਹਰ ਹੋ ਗਿਆ। ਤੇ ਆਉਣ ਵਾਲਾ ਟਾਈਮ ਕਾਂਗਰਸ ਦਾ ਬਹੁਤ ਵਧੀਆ ਹੈ। ਕਿਉਂ ਇਹ ਲੋਕ ਝੂਠ ਬੋਲਦੇ ਸੀ, ਝੂਠ ਦੀ ਰਾਜਨੀਤੀ ਕਰਦੇ ਸੀ, ਅੱਜ ਉਹ ਕਲੀਅਰ ਹੋ ਗਿਆ ਵੀ ਕਾਂਗਰਸ ਪਾਰਟੀ ਹੀ ਸਾਨੂੰ ਸਭ ਕੁਝ ਦੇ ਸਕਦੀ ਹੈ। ਜੋ ਫੈਸਿਲਿਟੀਆਂ ਦਿੱਤੀਆਂ, ਚਾਹੇ ਪੜ੍ਹਾਈ ਦੀ ਸੀ, ਕਾਰੋਬਾਰ ਸੀ, ਆਟਾ ਦਾਲ ਸਕੀਮ ਸੀ, ਅੱਡ ਅੱਡ ਸਕੀਮਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਗਰੀਬੀ ਰੇਖਾ ਨੂੰ ਵੀ ਦੂਰ ਕੀਤਾ।
ਤੇ ਕਿਹੜੇ ਮੁੱਦੇ ਨੇ ਜੀ ਬਠਿੰਡਾ ਦੇ ਅੰਦਰ? ਕੁਝ ਬੀਬਾ ਬਾਦਲ, ਮੈਂ ਅੱਜ ਵੀ ਸੁਣ ਕੇ ਆਇਆ ਉਹਨਾਂ ਦੇ ਬਿਆਨ, ਉਹ ਲੋਕਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਵੀ ਦਸ ਸਾਲ ਪਹਿਲਾਂ ਚਿੱਟੇ ਦਾ, ਨਸ਼ੇ ਦਾ ਨਾਂ ਨਹੀਂ ਸੁਣਿਆ ਸੀ ਲੋਕਾਂ ਨੇ, ਕਿਉਂਕਿ ਅਕਾਲੀ ਦਲ ਵੱਲੋਂ ਚਿੱਟਾ ਜਿਹੜਾ ਵੇਚਦਾ ਸੀ ਜਾਂ ਨਸ਼ਾ ਵੇਚਦਾ ਸੀ ਉਸ ਨੂੰ ਅੰਦਰ ਕੀਤਾ ਜਾਂਦਾ ਸੀਗਾ, ਤੇ ਹੁਣ ਚਿੱਟਾ ਘਰ ਘਰ ਵਿਕ ਰਿਹਾ। ਕੀ ਤੁਸੀਂ ਮੰਨ ਰਹੇ, ਕੀ ਕਹਿ ਕਹਿਣਾ ਚਾਹੁੰਦੇ ਹੋ ਕਿ ਵੀ ਕੀ ਇਹ ਕਿ ਫਿਰ ਕਾਂਗਰਸ ਪਾਰਟੀ ਦੀ ਦੇਣ ਹੈ ਚਿੱਟਾ ਜਾਂ ਫਿਰ ਆਮ ਆਦਮੀ ਪਾਰਟੀ ਦੀ ਦੇਣ ਹੈ ਜੀ?
ਅਕਾਲੀ ਦਲ ਦਾ ਤਾਂ ਉਸ ਵੇਲੇ ਰਾਜ ਭਾਗ ਸੀ ਜਦੋਂ ਚਿੱਟਾ ਆਮ ਚੱਲਦਾ ਸੀ ਤੇ ਮਜੀਠੀਆ ਚਿੱਟੇ ਦੇ ਨਾਮ ਤੇ ਜਾਣਿਆ ਜਾਂਦਾ ਸੀ। ਤੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ ਵੀ ਮੈਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦੂੰਗਾ। ਜੇ ਉਦੋਂ ਚਿੱਟੇ ਦਾ ਕਾਰੋਬਾਰ ਸੀ ਤਾਂ ਹੀ ਸਟੇਜ ਤੇ ਖੜ ਕੇ ਸਹੁੰ ਖਾਣੀ ਪਈ, ਤਲਵੰਡੀ ਸਾਹਿਬ ਵੱਲ ਹੱਥ ਚੱਕਣਾ ਪਿਆ। ਤੇ ਉਸ ਵੇਲੇ ਦਾ ਇਹ ਇਹਨਾਂ ਨੇ ਚਿੱਟੇ ਦਾ ਕਾਰੋਬਾਰ ਹੋਰ ਪ੍ਰਫੁੱਲਤ ਕੀਤਾ। ਅੱਜ ਉਹੀ ਕਾਰੋਬਾਰ ਨੂੰ ਆਮ ਆਦਮੀ ਪਾਰਟੀ ਨੇ ਪ੍ਰਫੁੱਲਤ ਕੀਤਾ।
ਇਹ ਕਾਂਗਰਸ ਪਾਰਟੀ ਹੀ ਇਹ ਜੜ ਨੂੰ ਵੱਢੂਗੀ, ਇਹਨੂੰ ਖਤਮ ਕਰੂ। ਇੱਕ ਵਾਰ ਲੋਕ ਕਾਂਗਰਸ ਪਾਰਟੀ ਨੂੰ ਦੁਬਾਰਾ ਸੱਤਾ ਤੇ ਲਿਆ ਦੇਣ ਤੇ ਤੁਹਾਨੂੰ ਚਿੱਟੇ ਦਾ ਨਾਮੋ ਨਿਸ਼ਾਨ ਨਹੀਂ ਨਜ਼ਰ ਆਊਗਾ।
ਕਿਵੇਂ ਖਤਮ ਕਰੋਗੇ ਜੀ? ਕੀ ਕੋਈ ਰੋਡ ਮੈਪ ਤਿਆਰ ਕੀਤਾ ਹੋਇਆ ਕਾਂਗਰਸ ਪਾਰਟੀ ਨੇ, ਜੀਤ ਮੋਹਿੰਦਰ ਸਿੱਧੂ ਸਾਹਿਬ ਨੇ?
ਸਿੱਧੂ ਸਾਹਿਬ ਬੜੇ ਨੀਡਰ, ਨੀ ਧੜਕ ਲੀਡਰ ਹੈ। ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ ਚਿੱਟੇ ਦੀ, ਇਹ ਸਾਰਿਆਂ ਨਾਲੋਂ ਪਹਿਲ ਦੇ ਆਧਾਰ ਤੇ ਹੋਊਗਾ। ਅੱਜ ਲੋਕਾਂ ਨੇ ਗਲੀਆਂ ਦੇ ਐਰੋ ਦੇ ਨਿਸ਼ਾਨ ਲਾਤੇ ਵੀ ਇਸ ਗਲੀ ਦੇ ਵਿੱਚ ਚਿੱਟਾ ਮਿਲਦਾ, ਤਾਂ ਸਾਨੂੰ ਇੱਕ ਮੈਪ ਉਹੀ ਮਿਲ ਗਿਆ ਵੀ ਇਹ ਚਿੱਟੇ ਦਾ ਕਾਰੋਬਾਰ ਜਦ ਅਸੀਂ ਇੱਕ ਘਰ ਨੂੰ ਫੜ ਲਿਆ ਤਾਂ ਸਾਨੂੰ ਪਤਾ ਤਾਂ ਲੱਗ ਜੂਗਾ ਵੀ ਇਸ ਘਰ ਵਾਲਾ ਇਹ ਕਿੱਥੋਂ ਲੈ ਕੇ ਆਇਆ, ਤਾਂ ਉਹਦੇ ਤੱਕ ਪਹੁੰਚ ਕਰ ਸਕਦੇ ਹਾਂ। ਉਹ ਸਾਨੂੰ ਗਾਂਹ ਦੱਸ ਸਕਦਾ ਵੀ ਕਿਹੜੇ ਲੀਡਰ ਤੋਂ ਕਿਹੜੇ ਅਫਸਰ ਨੇ ਉਹਦੇ ਤੇ ਛਤਰ ਛਾਇਆ ਕੀਤੀ ਹੈ, ਤਾਂ ਅਸੀਂ ਉਸ ਨੂੰ ਫੜ ਸਕਦੇ ਹਾਂ। ਇਸ ਕਰਕੇ ਰੋਡ ਮੈਪ ਤਾਂ ਇਹਨਾਂ ਨੇ ਆਪ ਹੀ ਤਿਆਰ ਕਰਕੇ ਦੇਤੇ। ਹੁਣ ਇਹ ਸਿੱਧੂ ਸਾਹਿਬ ਪਹਿਲ ਦੇ ਆਧਾਰ ਤੇ ਇਸ ਗੱਲ ਦੀ ਨਕੇਲ ਪਾਉਣਗੇ ਵੀ ਅਸੀਂ ਜਿਹੜੀ ਸਾਡੀ ਯੂਥ ਨਸ਼ੇ 'ਚ ਵੜਦੀ ਜਾ ਰਹੀ ਸੀ ਉਸ ਨੂੰ ਬਚਾ ਲਈਏ।
ਮੱਖਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕੀ ਵਿਚਾਰ ਹੈ ਜੀ?
ਸਾਡੇ ਦਾ ਭਰਾਵਾ ਇੱਕੋ ਵਿਚਾਰ ਹੈ ਵੀ ਕਾਂਗਰਸ ਪਾਰਟੀ ਨੂੰ ਚਾਲੀ ਪੰਤਾਲੀ ਸਾਲਾਂ ਤੋਂ ਸਾਨੂੰ ਪਹਿਲੇ ਵਾਰ ਇੱਕ ਕੈਂਡੀਡੇਟ ਮਿਲਿਆ ਜਿਹੜਾ ਬਠਿੰਡੇ ਸ਼ਹਿਰ ਦਾ ਲੋਕਲ, ਬਹੁਤ ਵਧੀਆ ਸਾਫ਼ ਛਵੀ ਦਾ ਬੰਦਾ ਜੀਤ ਮੋਹਿੰਦਰ ਸਿੰਘ ਸਿੱਧੂ। ਜੇ ਇਹ ਪਰਮਾਤਮਾ ਨੇ ਸਾਨੂੰ ਚਾਹਿਆ ਕਿ ਸਾਨੂੰ ਇਹ ਸੀਟ ਮਿਲ ਜਾਂਦੀ ਹੈ ਤੇ ਮੇਰਾ ਖਿਆਲ ਹੈ ਬਠਿੰਡੇ ਦੀਆਂ ਬਠਿੰਡਾ ਤਰੱਕੀਆਂ ਤੇ ਤਰੱਕੀਆਂ ਦੀਆਂ ਬੁਲੰਦੀਆਂ ਤੇ ਛੂਹੂਗਾ। ਮੈਂ ਤਾਂ ਇਹੀ ਗੱਲ ਚਾਹੁੰਦਾ ਕਿ ਪਰਮਾਤਮਾ ਕਿਰਪਾ ਕਰਦੇ ਵੀ ਸਾਨੂੰ ਇਹ ਐਤਕੀ ਕਾਂਗਰਸ ਦੀ ਜਿਹੜੀ ਸੀਟ ਹੈ ਇਹ ਸੋਨੀਆ ਗਾਂਧੀ ਦੀ ਝੋਲੀ ਵਿੱਚ ਪਾ ਸਕੀਏ ਤੇ ਬਠਿੰਡੇ ਦੀ ਤਰੱਕੀ ਨੂੰ ਅੱਗੇ ਵਧਾਈਏ।
ਸੋਨੂ ਜੀ, ਤੁਹਾਡੇ ਕੀ ਵਿਚਾਰ ਹੈ?
ਸਾਡੇ ਦਾ ਜੋ ਮੱਖਣ ਜੀ ਨੇ ਵਿਚਾਰ ਕਹੇ, ਬੋਬੀ ਜੀ ਨੇ ਕਹੇ, ਅਸੀਂ ਇਹਨਾਂ ਨਾਲ ਐਗਰੀ ਹੈ। ਸਾਡਾ ਗਰੁੱਪ ਹੈ ਇਹ। ਅਸੀਂ ਤਾਂ ਇਹੀ ਕਵਾਂਗੇ ਕਿ ਜੀਤ ਮਹਿੰਦਰ ਜੀ ਜੋ ਅੱਜ ਕੰਮ ਕਰ ਰਹੇ ਹੈ, ਜੋ ਵਾਰਡ ਵਾਈਜ਼ ਜਾ ਕੇ ਉਹ ਦੱਸ ਰਹੇ ਹੈ ਕਿ ਮੈਂ ਆਹ ਚੀਜ਼ ਤੇ ਨਕੇਲ ਪਾਉਂਗਾ, ਅਗਰ ਜੀਤ ਮਹਿੰਦਰ ਜੀ ਜਿੱਤਦੇ ਹੈ ਤਾਂ ਸੌ ਪਰਸੈਂਟ ਕੀ ਦੋ ਸੌ ਇੱਕ ਪਰਸੈਂਟ ਇਹ ਚੀਜ਼ਾਂ ਨੂੰ ਨਕੇਲ ਪਾਉਣਗੇ। ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅੱਜ ਵੀ ਖੜੇ ਹਾਂ, ਕੱਲ੍ਹ ਵੀ ਖੜੇ ਹਾਂ। ਤੇ ਇੱਕ ਤਰੀਕ ਨੂੰ ਵੋਟਾਂ ਪਾ ਕੇ ਕਾਂਗਰਸ ਨੂੰ ਵਧੀਆ ਤੋਂ ਵਧੀਆ ਜਿਤਾਓ ਤੇ ਜੀਤ ਮਹਿੰਦਰ ਜੀ ਝੋਲੀ 'ਚ ਸੀਟ ਪਾਓ ਤੇ ਦਿੱਲੀ ਜਾਣ, ਦਿੱਲੀ ਇਹ ਬੈਠਣ ਤੇ ਇੱਥੇ ਇਹ ਆਪਦੇ ਜਿਹੜੇ ਇਹਨਾਂ ਦੇ ਨਿੱਜੀ ਬੰਦੇ ਆ ਉਹ ਸਾਰੇ ਕੰਮ ਕਰਾਉਣ। ਗਰੀਬ ਦਾ ਜਿਹੜਾ ਵੀ ਅੱਜ ਤੋਂ ਕੰਮ ਹੋਣਾ, ਕਿਸੇ ਦਾ ਨਹੀਂ ਹੋਇਆ, ਇਹ ਕਰਾਉਣਗੇ ਬਸ।
ਐਸਪੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡੇ ਕੀ ਵਿਚਾਰ ਹੈ?
ਮੈਂ ਤਾਂ ਵੀਰ ਜੀ ਆਪਦੇ ਭਰਾਵਾਂ ਨਾਲ ਖੜਾ। ਮੇਰੇ ਜੋ ਜੇ ਮੇਰੇ ਜਿਹੜੇ ਵੀ ਭਰਾ ਹੈ, ਅਸੀਂ ਉਰੇ ਸਾਰੇ ਬੈਠੇ ਆ, ਜੋ ਮੈਨੂੰ ਹੁਕਮ ਲਾਣਗੇ ਮੈਂ ਉਹਨਾਂ ਦੇ ਹੁਕਮ ਦਾ ਆਗਿਆ ਦਾ ਪਾਲਣ ਕਰਾਂਗਾ।